ਕਈ ਵਾਰ ਆਪਾਂ ਨੂੰ ਕਿਸੇ ਦੀ ਕੋਈ ਮਾੜੀ ਚੰਗੀ ਗੱਲ ਪਤਾ ਲੱਗਦੀ ਹੈ ਤੇ ਆਪਾਂ ਇਹ ਸੋਚਦੇ ਹਾਂ ਕਿ ਇਹ ਗੱਲ ਉਹਨਾਂ ਦੇ ਘਰਦਿਆਂ ਨੂੰ ਨਾ ਦੱਸੀ ਜਾਵੇ, ਕਿਉਂਕਿ ਗੱਲ ਦੱਸਣ ਨਾਲ ਹਰ ਇੱਕ ਬੰਦਾ ਇਹ ਸੋਚਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਖਰਾਬ ਨਾ ਹੋ ਜਾਵੇ, ਉਹਨਾਂ ਦੇ ਘਰੇ ਝਗੜਾ ਨਾ ਹੋ ਜਾਵੇ, ਉਹਨਾਂ ਦੇ ਪਰਿਵਾਰ ਦੇ ਵਿੱਚ ਡਿਸਪਿਊਟ ਨਾ ਪੈ ਜਾਵੇ। ਐਦਾਂ ਦੀ ਜੋ ਗੱਲ ਹੁੰਦੀ ਆ, ਉਹ ਸਿਆਣਾ ਬੰਦਾ ਸੋਚਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਕਿਸੇ ਨੂੰ ਕੋਈ ਗੱਲ ਪਤਾ ਲੱਗਦੀ ਹੈ ਤੇ ਉਹ ਵੀ ਇਹੀ ਸੋਚਦੇ ਨੇ ਕਿ ਇਹ ਗੱਲ ਆਪਣੇ ਤੱਕ ਹੀ ਸੀਮਤ ਰੱਖੀ ਜਾਵੇ, ਜੇ ਇਹ ਗੱਲ ਦੱਸਾਂਗੇ ਤਾਂ ਉਸ ਦੇ ਨਾਲ ਜ਼ਿੰਦਗੀਆਂ ਬਰਬਾਦ ਹੋ ਸਕਦੀਆਂ, ਘਰ ਉੱਜੜ ਸਕਦੇ ਨੇ। ਇਸ ਲਈ ਉਹ ਆਪਣਾ ਮੂੰਹ ਬੰਦ ਰੱਖਦੇ ਨੇ। ਪਰ ਮੂੰਹ ਬੰਦ ਰੱਖਣ ਦਾ ਉਹਨਾਂ ਨੂੰ ਇਹੋ ਜਿਹਾ ਸਿਲਾ ਮਿਲਦਾ ਹੈ ਜਿਸ ਦੀ ਸ਼ਾਇਦ ਉਹਨਾਂ ਨੇ ਕਲਪਨਾ ਸੁਪਨੇ ਦੇ ਵਿੱਚ ਵੀ ਨਹੀਂ ਕੀਤੀ ਸੀ। ਤੇ ਫਿਰ ਜਦੋਂ ਇਹ ਸਾਰੀ ਘਟਨਾ ਦੇ ਉੱਤੋਂ ਪਰਦਾ ਉੱਠਦਾ ਹੈ ਤਾਂ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਕੋਈ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Hoshiarpur, Hoshiarpur ਦਾ ਟਾਂਡਾ ਤੇ ਟਾਂਡਾ ਦੇ ਅਧੀਨ ਪੈਂਦਾ ਪਿੰਡ ਜਾਜਾ, ਇੱਥੋਂ ਦਾ ਰਹਿਣ ਵਾਲਾ ਮਨਜੀਤ ਸਿੰਘ, ਜੋ ਕਿ ਆਰਮੀ ਦੇ ਵਿੱਚੋਂ ਸੂਬੇਦਾਰ ਰਿਟਾਇਰ ਸੀ। ਉਸ ਦੀ ਪਤਨੀ ਗੁਰਮੀਤ ਕੌਰ ਤੇ ਉਸ ਦਾ ਬੇਟਾ ਰਵਿੰਦਰ ਸਿੰਘ, ਰਵਿੰਦਰ ਸਿੰਘ ਦੀ ਪਤਨੀ ਮਨਦੀਪ ਕੌਰ। ਇਹ ਇਸ ਪਿੰਡ ਦੇ ਵਿੱਚ ਰਹਿੰਦੇ ਸੀ। ਬੜੀ ਅੱਛੀ ਜ਼ਿੰਦਗੀ ਚੱਲ ਰਹੀ ਸੀ, ਸਭ ਕੁਝ ਬੜਾ ਵਧੀਆ ਸੀ। ਜੋ ਰਵਿੰਦਰ ਸਿੰਘ ਸੀ ਉਹ ਪੁਰਤਗਾਲ ਦੇ ਵਿੱਚ ਰਹਿੰਦਾ ਸੀ, ਉੱਥੇ ਆਪਣਾ ਕੰਮ ਕਰਦਾ ਸੀ, ਰੋਜੀ ਰੋਟੀ ਕਮਾਉਣ ਲਈ ਪੁਰਤਗਾਲ ਦੇ ਵਿੱਚ ਗਿਆ ਹੋਇਆ ਸੀ। ਸੱਤ ਦਸੰਬਰ ਦੋ ਹਜ਼ਾਰ ਇੱਕੀ ਨੂੰ ਰਵਿੰਦਰ ਸਿੰਘ ਭਾਰਤ ਆਉਂਦਾ, ਆਪਣੇ ਪਿੰਡ ਆਉਂਦਾ ਹੈ ਤੇ ਉਸ ਤੋਂ ਬਾਅਦ ਸਭ ਕੁਝ ਬੜਾ ਵਧੀਆ ਹੁੰਦਾ ਹੈ। ਨਵੇਂ ਸਾਲ ਵਾਲੇ ਦਿਨ ਰਵਿੰਦਰ ਆਪਣੇ ਦੋਸਤਾਂ ਦੇ ਨਾਲ ਜਾਂਦਾ ਹੈ ਪਾਰਟੀ ਤੇ। ਜਦੋਂ ਰਾਤ ਨੂੰ ਤਕਰੀਬਨ ਦਸ ਗਿਆਰਾਂ ਵਜੇ ਰਵਿੰਦਰ ਘਰ ਵਾਪਸ ਆਉਂਦਾ ਹੈ ਤਾਂ ਉਹ ਦੇਖਦਾ ਕਿ ਉਸ ਦੇ ਘਰ ਨੂੰ ਜਿੰਦਾ ਲੱਗਿਆ ਹੋਇਆ। ਉਸ ਨੂੰ ਹੈਰਾਨੀ ਹੁੰਦੀ ਹੈ। ਉਹ ਆਪਣੇ ਮਾਤਾ-ਪਿਤਾ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਮਾਤਾ-ਪਿਤਾ ਨਾਲ ਕੰਟੈਕਟ ਨਹੀਂ ਹੁੰਦਾ। ਆਪਣੀ ਪਤਨੀ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦਾ, ਪਰ ਪਤਨੀ ਨਾਲ ਵੀ ਕੰਟੈਕਟ ਨਹੀਂ ਹੁੰਦਾ। ਤਾਂ ਉਹ ਆਪਣੇ ਘਰ ਦੀ ਕੰਧ ਟੱਪ ਜਾਂਦਾ ਹੈ, ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋ ਜਾਂਦਾ ਹੈ।
ਦਾਖਲ ਹੋਣ ਤੋਂ ਬਾਅਦ ਜਦੋਂ ਉਹ ਆਪਣੇ ਮਾਤਾ-ਪਿਤਾ ਦੇ ਕਮਰੇ ਵੱਲ ਦੇਖਦਾ ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਕਮਰੇ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਤਾਂ ਹੁਣ ਉਹ ਕਮਰੇ ਦੇ ਕੋਲ ਜਾਂਦਾ, ਦਰਵਾਜ਼ਾ ਖੋਲ੍ਹਦਾ ਤੇ ਦਰਵਾਜ਼ਾ ਖੋਲ੍ਹ ਕੇ ਜੋ ਮੰਜ਼ਰ ਦੇਖਦਾ ਉਸ ਦੇ ਨਾਲ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਸ ਦੇ ਮਾਤਾ-ਪਿਤਾ ਦੀਆਂ ਲਾਸ਼ਾਂ ਪਈਆਂ ਸੀ, ਉਹਨਾਂ ਨੂੰ ਅੱਗ ਲੱਗੀ ਹੋਈ ਸੀ। ਹੁਣ ਰਵਿੰਦਰ ਸਿੰਘ ਚੀਕਾਂ ਮਾਰਦਾ, ਰੌਲਾ ਪਾਉਂਦਾ ਤੇ ਹੁਣ ਰਵਿੰਦਰ ਨੂੰ ਲੱਗਦਾ ਕਿ ਉਸ ਦੀ ਪਤਨੀ ਕਿੱਥੇ ਆ। ਉਹ ਭੱਜ ਕੇ ਆਪਣੇ ਕਮਰੇ ਵੱਲ ਜਾਂਦਾ ਹੈ ਤੇ ਜਦੋਂ ਉਹ ਕਮਰਾ ਖੋਲ੍ਹ ਕੇ ਦੇਖਦਾ ਤਾਂ ਰਵਿੰਦਰ ਦੀ ਪਤਨੀ ਮਨਦੀਪ ਕੌਰ ਕੁਰਸੀ ਦੇ ਨਾਲ ਬੰਨ੍ਹੀ ਹੋਈ ਸੀ ਤੇ ਉਸ ਦਾ ਮੂੰਹ ਵੀ ਬੰਨ੍ਹਿਆ ਹੋਇਆ ਸੀ ਕਿ ਉਹ ਚੀਕਾਂ ਰੌਲੀ ਨਾ ਪਾ ਸਕੇ। ਹੁਣ ਮਨਦੀਪ ਕੌਰ ਨੂੰ ਖੋਲ੍ਹਿਆ ਜਾਂਦਾ ਹੈ, ਲੋਕ ਵੀ ਇਕੱਠੇ ਹੋ ਜਾਂਦੇ ਨੇ, ਕਿਉਂਕਿ ਜਦੋਂ ਰੌਲਾ ਸੁਣਦਾ, ਚੀਕਾਂ ਸੁਣਦੀਆਂ ਤਾਂ ਲੋਕ ਵੀ ਇਕੱਠੇ ਹੋ ਜਾਂਦੇ ਨੇ। ਹੁਣ ਮਨਦੀਪ ਕੌਰ ਤੋਂ ਪੁੱਛਿਆ ਜਾਂਦਾ ਹੈ ਕਿ ਇਹ ਕੀ ਹੋ ਗਿਆ, ਕੀ ਕਾਰਨ ਹੋ ਗਿਆ, ਤਾਂ ਮਨਦੀਪ ਕੌਰ ਦੱਸਦੀ ਹੈ ਕਿ ਅਣਪਛਾਤੇ ਬੰਦੇ ਘਰ ਵਿੱਚ ਦਾਖਲ ਹੋਏ, ਉਹਨਾਂ ਦੇ ਕੋਲ ਤੇਜ਼ਧਾਰ ਹਥਿਆਰ ਵੀ ਸੀ ਤੇ ਉਹਨਾਂ ਨੇ ਮੈਨੂੰ ਸਭ ਤੋਂ ਪਹਿਲਾਂ ਫੜ ਕੇ ਮੇਰੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ, ਰੱਸੀਆਂ ਦੇ ਨਾਲ ਬੰਨ੍ਹ ਦਿੱਤਾ ਤੇ ਮੇਰਾ ਮੂੰਹ ਵੀ ਬੰਨ੍ਹ ਦਿੱਤਾ ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਹੋਇਆ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਪੁਲਿਸ ਮੌਕੇ ਤੇ ਆਉਂਦੀ ਹੈ। ਪੁਲਿਸ ਆ ਕੇ ਛਾਣਬੀਣ ਕਰਦੀ ਹੈ, ਤਫਤੀਸ਼ ਕਰਦੀ ਹੈ, ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਤਾ ਜਾਂਦਾ ਤੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਜਦੋਂ ਪੁਲਿਸ ਘਰ ਦਾ ਸਮਾਨ ਦੇਖਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਘਰ ਦੇ ਵਿੱਚੋਂ ਤਕਰੀਬਨ ਪੰਤਾਲੀ ਛਿਆਲੀ ਹਜ਼ਾਰ ਰੁਪਈਆ ਗਾਇਬ ਹੈ ਤੇ ਤੇਰਾਂ ਤੋਲੇ ਸੋਨੇ ਦੇ ਵੀ ਗਾਇਬ ਆ। ਪੁਲਿਸ ਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਇਹ ਮਾਮਲਾ ਲੁੱਟ ਦਾ ਲੱਗਦਾ ਹੈ ਕਿ ਲੁੱਟ ਕਾਰਨ ਹੀ ਜੋ ਮਨਜੀਤ ਸਿੰਘ ਸੀ ਤੇ ਉਸ ਦੀ ਪਤਨੀ ਸੀ, ਉਸ ਦੀ ਹੱਤਿਆ ਕੀਤੀ ਗਈ ਹੈ। ਤੇ ਮਨਦੀਪ ਕੌਰ ਤੋਂ ਵੀ ਪੁਲਿਸ ਪੁੱਛਗਿੱਛ ਕਰਦੀ ਹੈ, ਪਰ ਮਨਦੀਪ ਕੌਰ ਉਹੀ ਕਹਿੰਦੀ ਹੈ ਕਿ ਅਣਪਛਾਤੇ ਬੰਦੇ ਘਰ ਦੇ ਵਿੱਚ ਦਾਖਲ ਹੋਏ, ਜਾਣੀ ਉਹ ਸਾਰੀ ਉਹੀ ਕਹਾਣੀ ਦੱਸਦੀ ਹੈ। ਹੁਣ ਪੁਲਿਸ ਦੇ ਅੱਗੇ ਵੱਡਾ ਸਵਾਲ ਇਹ ਸੀ ਕਿ ਇਹ ਲੁੱਟ ਕਰਨ ਵਾਲੇ, ਕਤਲ ਕਰਨ ਵਾਲੇ ਆਖਰ ਕੌਣ ਨੇ? ਹੁਣ ਪੁਲਿਸ ਤਫਤੀਸ਼ ਕਰਦੀ ਆ, ਆਂਢ ਗੁਆਂਢ ਦੇ ਵਿੱਚੋਂ ਰਿਸ਼ਤੇਦਾਰਾਂ ਤੋਂ ਪੁੱਛਿਆ ਜਾਂਦਾ ਹੈ ਕਿ ਇਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ, ਕੋਈ ਝਗੜਾ, ਪਰ ਹਰ ਇੱਕ ਬੰਦਾ ਇਸ ਗੱਲ ਤੋਂ ਇਨਕਾਰ ਕਰ ਰਿਹਾ ਸੀ ਕਿ ਇਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕਿਸੇ ਨਾਲ ਕੋਈ ਝਗੜਾ ਨਹੀਂ, ਕਿਉਂਕਿ ਪੁਲਿਸ ਇਸ ਕਤਲਾਂ ਨੂੰ ਦੂਸਰੇ ਐਂਗਲ ਤੋਂ ਵੀ ਦੇਖਦੀ ਹੈ, ਲੁੱਟ ਵਾਲੇ ਐਂਗਲ ਤੋਂ ਵੀ ਦੇਖਦੀ ਹੈ ਤੇ ਦੁਸ਼ਮਣੀ ਵਾਲੇ ਐਂਗਲ ਤੋਂ ਵੀ ਦੇਖਦੀ ਹੈ। ਹੁਣ ਇਹਨਾਂ ਦੀ ਪੋਸਟਮਾਰਟਮ ਰਿਪੋਰਟ ਆ ਜਾਂਦੀ ਹੈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਪਤਾ ਲੱਗਦਾ ਹੈ ਕਿ ਮਨਜੀਤ ਸਿੰਘ ਅਤੇ ਉਸ ਦੀ ਪਤਨੀ ਦੀ ਪਹਿਲਾਂ ਬੜੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਮਨਜੀਤ ਸਿੰਘ ਦੀ ਤੇਜ਼ਧਾਰ ਹਥਿਆਰ ਨਾਲ ਹੱਤਿਆ ਕੀਤੀ ਜਾਂਦੀ ਹੈ ਤੇ ਜੋ ਮਨਜੀਤ ਸਿੰਘ ਦੀ ਪਤਨੀ ਸੀ ਗੁਰਮੀਤ ਕੌਰ, ਉਸ ਦੀ ਗਲ ਘੁੱਟ ਕੇ ਹੱਤਿਆ ਕੀਤੀ ਗਈ ਸੀ। ਹੁਣ ਪੁਲਿਸ ਸੋਚਦੀ ਹੈ ਕਿ ਜੇ ਲੁਟੇਰੇ ਆਏ ਸੀ ਤਾਂ ਉਹਨਾਂ ਨੂੰ ਇਹਨਾਂ ਨੂੰ ਇੰਨੀ ਬੇਰਹਿਮੀ ਨਾਲ ਕੁੱਟਣ ਦੀ ਕੀ ਲੋੜ ਸੀ? ਉਹ ਲੁੱਟ ਦੇ ਇਰਾਦੇ ਨਾਲ ਆਏ ਸੀ, ਉਹਨਾਂ ਨੇ ਇਹਨਾਂ ਨੂੰ ਮਾਰ ਦੇਣਾ ਸੀ ਤੇ ਉਸ ਤੋਂ ਬਾਅਦ ਜੋ ਸੋਨਾ ਸੀ ਜਾਂ ਪੈਸੇ ਸੀ ਉਹ ਲੈ ਕੇ ਫਰਾਰ ਹੋ ਜਾਣੇ ਸੀ। ਪਰ ਉਹਨਾਂ ਦਾ ਇਹਨਾਂ ਨੂੰ ਕੁੱਟਣ ਦਾ ਕੀ ਮਤਲਬ ਹੋਇਆ? ਐਦਾਂ ਬੇਰਹਿਮੀ ਨਾਲ ਤਾਂ ਉਹੀ ਕਤਲ ਕਰੂਗਾ ਜਿਸ ਦੀ ਕੋਈ ਦੁਸ਼ਮਣੀ ਹੋਊ, ਕੋਈ ਰੰਜਿਸ਼ ਹੋਊਗੀ। ਉਸ ਤੋਂ ਬਾਅਦ ਥਾਣੇ ਦੇ ਵਿੱਚ ਜੋ ਮਨਦੀਪ ਕੌਰ ਹੁੰਦੀ ਹੈ ਤੇ ਰਵਿੰਦਰ ਸਿੰਘ ਹੁੰਦਾ ਹੈ, ਦੋਨਾਂ ਨੂੰ ਪੁਲਿਸ ਵੱਲੋਂ ਬੁਲਾਇਆ ਜਾਂਦਾ ਹੈ। ਰਵਿੰਦਰ ਸਿੰਘ ਦਾ ਪੁਲਿਸ ਪਤਾ ਲਗਾਉਂਦੀ ਹੈ ਕਿ ਰਵਿੰਦਰ ਸਹੀ ਕਹਿ ਰਿਹਾ, ਕਿਉਂਕਿ ਰਵਿੰਦਰ ਕਹਿ ਰਿਹਾ ਸੀ ਕਿ ਮੈਂ ਉਸ ਦਿਨ ਪਾਰਟੀ ਤੇ ਗਿਆ ਹੋਇਆ ਸੀ ਤੇ ਰਾਤ ਨੂੰ ਦਸ ਗਿਆਰਾਂ ਵਜੇ ਮੈਂ ਘਰ ਵਾਪਸ ਆਇਆ। ਤਾਂ ਪੁਲਿਸ ਨੂੰ ਉਹ ਗੱਲ ਸਾਬਤ ਹੋ ਜਾਂਦੀ ਹੈ, ਪੁਲਿਸ ਨੂੰ ਪਤਾ ਲੱਗ ਜਾਂਦਾ ਕਿ ਰਵਿੰਦਰ ਤਾਂ ਪਾਰਟੀ ਤੇ ਹੀ ਗਿਆ ਹੋਇਆ ਸੀ, ਘਰ ਵਿੱਚ ਮਨਦੀਪ ਕੌਰ ਸੀ। ਹੁਣ ਮਨਦੀਪ ਕੌਰ ਤੋਂ ਪੁਲਿਸ ਪੁੱਛਗਿੱਛ ਕਰਦੀ ਹੈ, ਪਰ ਮਨਦੀਪ ਕੌਰ ਉਹੀ ਬਿਆਨਾਂ ਤੇ ਅੜੀ ਹੋਈ ਸੀ ਕਿ ਅਣਪਛਾਤੇ ਬੰਦੇ ਘਰ ਵਿੱਚ ਦਾਖਲ ਹੁੰਦੇ ਨੇ ਤੇ ਉਹ ਪਹਿਲਾਂ ਮੈਨੂੰ ਬੰਨ੍ਹਦੇ ਨੇ ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ। ਪਰ ਪੁਲਿਸ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਸੀ। ਪੁਲਿਸ ਹੁਣ ਮਨਦੀਪ ਕੌਰ ਦੇ ਫੋਨ ਦੀ ਸੀਡੀਆਰ ਕਢਵਾਉਂਦੀ ਹੈ ਤੇ ਉਸ ਵਿੱਚ ਇੱਕ ਨੰਬਰ ਪੁਲਿਸ ਦੇ ਹੱਥ ਲੱਗਦਾ ਹੈ, ਜਿਸ ਤੇ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਸੀ ਤੇ ਕਾਫੀ ਸਮੇਂ ਤੋਂ ਇਸ ਨੰਬਰ ਤੇ ਮਨਦੀਪ ਕੌਰ ਦੀ ਗੱਲ ਹੁੰਦੀ ਸੀ। ਹੁਣ ਇਹ ਨੰਬਰ ਦੇਖਿਆ ਜਾਂਦਾ ਕਿ ਕਿਸ ਦਾ। ਪੁਲਿਸ ਨੂੰ ਪਤਾ ਲੱਗਦਾ ਕਿ ਇਹ ਜੋ ਨੰਬਰ ਹੈ ਇਹ ਜਸਮੀਤ ਸਿੰਘ ਦਾ ਹੈ, ਜੋ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਸਿੰਘਾਰ ਦਾ ਰਹਿਣ ਵਾਲਾ, ਇੱਥੋਂ ਦੀ ਰਹਿਣ ਵਾਲੀ ਹੀ ਇਹ ਮਨਦੀਪ ਕੌਰ ਸੀ। ਹੁਣ ਪੁਲਿਸ ਦਾ ਜੋ ਸ਼ੱਕ ਸੀ ਉਹ ਯਕੀਨ ਵਿੱਚ ਬਦਲਣ ਲੱਗਦਾ ਕਿ ਜ਼ਰੂਰ ਕੁਝ ਦਾਲ ਦੇ ਵਿੱਚ ਕਾਲਾ ਹੈ। ਮਨਦੀਪ ਕੌਰ ਤੋਂ ਹੁਣ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਮਨਦੀਪ ਕੌਰ ਪਹਿਲਾਂ ਨਹੀਂ ਮੰਨਦੀ, ਪਰ ਜਦੋਂ ਫਿਰ ਪੁਲਿਸ ਆਪਣੀ ਆਈ ਤੇ ਆਉਂਦੀ ਹੈ ਤਾਂ ਹੁਣ ਮਨਦੀਪ ਕੌਰ ਰਾਜ ਉਗਲਦੀ ਹੈ ਤੇ ਜੋ ਕਹਾਣੀ ਦੱਸਦੀ ਹੈ ਉਸ ਨੂੰ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਦੱਸਦੀ ਹੈ ਕਿ ਮੇਰਾ ਰਵਿੰਦਰ ਸਿੰਘ ਦੇ ਨਾਲ ਫਰਵਰੀ ਦੇ ਵਿੱਚ ਵਿਆਹ ਹੋਇਆ ਸੀ ਪਰ ਇਸ ਦਾ ਜੋ ਅਫੇਅਰ ਸੀ ਉਹ ਸੀ ਜਸਮੀਤ ਸਿੰਘ ਦੇ ਨਾਲ। ਰਵਿੰਦਰ ਸਿੰਘ ਦੇ ਨਾਲ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਥੋੜ੍ਹੇ ਸਮੇਂ ਬਾਅਦ ਜੋ ਰਵਿੰਦਰ ਸਿੰਘ ਹੁੰਦਾ ਉਹ ਪੁਰਤਗਾਲ ਚਲਿਆ ਜਾਂਦਾ ਹੈ, ਪਰ ਜੋ ਮਨਦੀਪ ਕੌਰ ਸੀ ਉਸ ਦੇ ਦਿਲ ਵਿੱਚ ਜਸਮੀਤ ਸਿੰਘ ਸੀ। ਇਹ ਜਸਮੀਤ ਨਾਲ ਗੱਲਾਂ ਕਰਦੀ ਹੈ ਤੇ ਮਿਲਦੀ ਵੀ ਹੈ। ਇਸ ਗੱਲ ਦਾ ਸ਼ੱਕ ਇਸ ਦੀ ਸੱਸ ਗੁਰਮੀਤ ਕੌਰ ਨੂੰ ਹੋ ਜਾਂਦਾ ਹੈ ਤੇ ਹੁਣ ਉਹ ਇਸ ਉੱਤੇ ਨਿਗਾਹ ਰੱਖਦੀ ਹੈ ਤੇ ਹੁਣ ਇਹ ਸ਼ੱਕ ਸਹੀ ਸਾਬਤ ਹੁੰਦਾ ਹੈ ਤੇ ਗੁਰਮੀਤ ਕੌਰ ਨੂੰ ਪਤਾ ਲੱਗ ਜਾਂਦਾ ਹੈ ਕਿ ਮਨਦੀਪ ਕੌਰ ਮੇਰੀ ਨੂੰਹ ਦਾ ਕਿਸੇ ਦੇ ਨਾਲ ਕੋਈ ਚੱਕਰ ਹੈ। ਹੁਣ ਜਦੋਂ ਮਨਦੀਪ ਕੌਰ ਦੀ ਸੱਸ ਗੁਰਮੀਤ ਕੌਰ ਨੂੰ ਇਹ ਪਤਾ ਲੱਗਦਾ ਤਾਂ ਗੁਰਮੀਤ ਕੌਰ ਮਨਦੀਪ ਕੌਰ ਨੂੰ ਸਮਝਾਉਂਦੀ ਹੈ ਕਿ ਤੂੰ ਇੱਦਾਂ ਨਾ ਕਰ, ਇਹ ਸਹੀ ਨਹੀਂ, ਤੂੰ ਗਲਤ ਕਰ ਰਹੀ ਹੈ, ਤੇਰਾ ਘਰ ਉੱਜੜ ਜਾਵੇਗਾ। ਪਰ ਮਨਦੀਪ ਕੌਰ ਦੇ ਮਨ ਦੇ ਵਿੱਚ ਤਾਂ ਜਸਮੀਤ ਸਿੰਘ ਹੀ ਸੀ, ਉਹ ਉਸ ਤੋਂ ਪਿੱਛੇ ਹਟਣ ਨੂੰ ਤਿਆਰ ਨਹੀਂ ਸੀ। ਉਸ ਨੂੰ ਹੁਣ ਸੱਸ ਸਹੁਰਾ ਆਪਣੇ ਰਸਤੇ ਦਾ ਰੋੜਾ ਲੱਗਣ ਲੱਗ ਗਏ ਸੀ, ਕਿਉਂਕਿ ਹੁਣ ਸੱਸ ਸਹੁਰਾ ਇਸ ਉੱਤੇ ਨਿਗਾਹ ਰੱਖਦੇ ਸੀ। ਜੁਲਾਈ ਮਹੀਨਾ ਆ ਜਾਂਦਾ, ਜੁਲਾਈ ਮਹੀਨੇ ਦੇ ਵਿੱਚ ਇੱਕ ਘਟਨਾ ਹੋਰ ਘਟਦੀ ਹੈ। ਮਨਜੀਤ ਸਿੰਘ ਤੇ ਗੁਰਮੀਤ ਕੌਰ ਆਪਣੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਨੇ ਤੇ ਜੋ ਮਨਦੀਪ ਕੌਰ ਹੁੰਦੀ ਹੈ ਇਹ ਆਪਣੇ ਆਸ਼ਿਕ ਜਸਮੀਤ ਸਿੰਘ ਨੂੰ ਘਰ ਬੁਲਾ ਲੈਂਦੀ ਹੈ ਤੇ ਅਚਾਨਕ ਜੋ ਇਸ ਦੇ ਸੱਸ ਸਹੁਰਾ ਹੁੰਦੇ ਨੇ ਮਨਜੀਤ ਸਿੰਘ ਤੇ ਗੁਰਮੀਤ ਕੌਰ, ਇਹ ਦੋਨੋਂ ਉੱਪਰ ਆ ਜਾਂਦੇ ਨੇ ਤੇ ਇਹਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਦੇ ਨੇ ਤੇ ਫਿਰ ਇਸ ਨੂੰ ਦੁਬਾਰਾ ਤੋਂ ਕਹਿੰਦੇ ਨੇ ਕਿ ਤੂੰ ਗਲਤ ਕਰ ਰਹੀ ਆ, ਤੂੰ ਸਾਡੇ ਮੁੰਡੇ ਦੇ ਨਾਲ ਤੇ ਸਾਡੇ ਨਾਲ ਧੋਖਾ ਕਰ ਰਹੀ ਆ, ਤੂੰ ਇਹ ਕੰਮ ਬੰਦ ਕਰ ਦੇ। ਹੁਣ ਤਾਂ ਮਨਦੀਪ ਕੌਰ ਕਹਿ ਰਹੀ ਸੀ ਕਿ ਮੈਂ ਆਪਣੇ ਆਸ਼ਿਕ ਜਸਮੀਤ ਸਿੰਘ ਤੋਂ ਪਿੱਛੇ ਨਹੀਂ ਹਟਾਂਗੀ, ਮੈਂ ਤਾਂ ਐਦਾਂ ਹੀ ਕਰਾਂਗੀ। ਤਾਂ ਹੁਣ ਜੋ ਮਨਜੀਤ ਸਿੰਘ ਤੇ ਗੁਰਮੀਤ ਕੌਰ ਹੁੰਦੀ ਹੈ ਉਹ ਸੋਚਦੇ ਨੇ ਕਿ ਆਪਾਂ ਆਪਣੇ ਬੇਟੇ ਰਵਿੰਦਰ ਸਿੰਘ ਨੂੰ ਪੁਰਤਗਾਲ ਤੋਂ ਬੁਲਾ ਲਈਏ, ਕਿਉਂਕਿ ਨਹੀਂ ਤਾਂ ਉਸ ਦਾ ਘਰ ਬਰਬਾਦ ਹੋ ਜਾਏਗਾ। ਇਸ ਨੇ ਹਟਣਾ ਨਹੀਂ, ਉਸ ਨੂੰ ਭਾਰਤ ਬੁਲਾਉਣੇ ਆ, ਪਿੰਡ ਬੁਲਾਉਣੇ ਆ, ਇੱਥੇ ਰਹੇਗਾ, ਇੱਥੇ ਹੀ ਕੋਈ ਕੰਮ ਕਰ ਲਵੇਗਾ। ਤਾਂ ਹੁਣ ਜੋ ਮਾਤਾ ਪਿਤਾ ਹੁੰਦੇ ਨੇ ਇਹ ਫੋਨ ਕਰਦੇ ਨੇ ਆਪਣੇ ਮੁੰਡੇ ਰਵਿੰਦਰ ਸਿੰਘ ਨੂੰ ਕਿ ਤੂੰ ਭਾਰਤ ਆ ਜਾ, ਤੂੰ ਇੱਥੇ ਹੀ ਕਮਾਈ ਕਰ ਲੈ, ਰੁਪਈਏ ਘੱਟ ਕਮਾ ਲਾਂਗੇ, ਪਰ ਤੂੰ ਸਾਡੇ ਕੋਲ ਰਹਿ। ਹੁਣ ਰਵਿੰਦਰ ਸਿੰਘ ਫੇਰ ਵਾਪਸ ਆਉਂਦਾ ਹੈ, ਥੋੜ੍ਹੇ ਦਿਨ ਇੱਥੇ ਰਹਿ ਕੇ ਉਸ ਤੋਂ ਬਾਅਦ ਫੇਰ ਪੁਰਤਗਾਲ ਚਲਿਆ ਜਾਂਦਾ ਹੈ। ਪਰ ਮਾਤਾ ਪਿਤਾ ਉਸ ਨੂੰ ਮਨਦੀਪ ਕੌਰ ਬਾਰੇ ਦੱਸਦੇ ਨਹੀਂ, ਜਾਣੀ ਉਸ ਦੀ ਪਤਨੀ ਬਾਰੇ ਦੱਸਦੇ ਨਹੀਂ ਕਿ ਇਸ ਦੇ ਕਿਸੇ ਹੋਰ ਮੁੰਡੇ ਦੇ ਨਾਲ ਨਜਾਇਜ਼ ਸੰਬੰਧ ਨੇ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਕਿ ਸਾਡਾ ਬੇਟਾ ਇਹ ਗੱਲ ਸਹਾਰ ਨਹੀਂ ਸਕੇਗਾ ਤੇ ਇਹ ਆਪਣੀ ਪਤਨੀ ਦੇ ਨਾਲ ਝਗੜਾ ਕਰੇਗਾ ਤੇ ਘਰ ਖਰਾਬ ਹੋ ਜਾਏਗਾ। ਮਾਤਾ ਪਿਤਾ ਇਸ ਗੱਲ ਨੂੰ ਐਦਾਂ ਹੀ ਢੱਕਣਾ ਚਾਹੁੰਦੇ ਸੀ।
ਪਰ ਜੋ ਮਨਦੀਪ ਕੌਰ ਸੀ, ਉਹ ਇਸ ਗੱਲ ਤੋਂ ਪਿੱਛੇ ਨਹੀਂ ਹਟ ਰਹੀ ਸੀ। ਤਾਂ ਫਿਰ ਹੁਣ ਸੱਤ ਦਸੰਬਰ ਦੋ ਹਜ਼ਾਰ ਇੱਕੀ ਨੂੰ ਜੋ ਰਵਿੰਦਰ ਸਿੰਘ ਹੁੰਦਾ ਹੈ, ਉਹ ਪੁਰਤਗਾਲ ਤੋਂ ਇੰਡੀਆ ਆ ਜਾਂਦਾ, ਆਪਣੇ ਪਿੰਡ ਆ ਜਾਂਦਾ ਹੈ। ਹੁਣ ਮਾਤਾ ਪਿਤਾ ਉਸ ਉੱਤੇ ਇਹੀ ਜ਼ੋਰ ਪਾ ਰਹੇ ਸੀ ਕਿ ਤੂੰ ਪੁਰਤਗਾਲ ਨਹੀਂ ਜਾਣਾ, ਤੂੰ ਸਾਡੇ ਕੋਲ ਹੀ ਰਹਿਣਾ, ਤੂੰ ਪਿੰਡ ਹੀ ਰਹਿਣਾ। ਇਸ ਗੱਲ ਦਾ ਪਤਾ ਜਦੋਂ ਮਨਦੀਪ ਕੌਰ ਨੂੰ ਲੱਗਦਾ ਹੈ, ਤਾਂ ਮਨਦੀਪ ਕੌਰ ਨੂੰ ਲੱਗਦਾ ਹੈ ਕਿ ਜੇ ਰਵਿੰਦਰ ਸਿੰਘ ਵਾਪਸ ਨਾ ਗਿਆ ਤਾਂ ਮੇਰਾ ਅਤੇ ਜਸਮੀਤ ਦਾ ਮਿਲਣਾ ਬਹੁਤ ਔਖਾ ਹੋ ਜਾਵੇਗਾ, ਸਾਡੀ ਜ਼ਿੰਦਗੀ ਦੇ ਵਿੱਚ ਇਹ ਬਹੁਤ ਵੱਡਾ ਰੋੜਾ ਬਣ ਜਾਵੇਗਾ। ਤੇ ਹੁਣ ਜੋ ਮਨਦੀਪ ਕੌਰ ਹੁੰਦੀ ਹੈ, ਉਹ ਆਪਣੇ ਆਸ਼ਿਕ ਜਸਮੀਤ ਸਿੰਘ ਦੇ ਨਾਲ ਪਲੈਨਿੰਗ ਕਰਦੀ ਹੈ ਕਿ ਆਪਾਂ ਜੋ ਮੇਰੇ ਸੱਸ ਸਹੁਰਾ ਹੈ ਉਹਨਾਂ ਨੂੰ ਰਾਹ ਦੇ ਵਿੱਚੋਂ ਹਟਾ ਦਈਏ, ਜਾਣੀ ਉਹਨਾਂ ਦਾ ਕਤਲ ਕਰ ਦਈਏ। ਜੋ ਮੇਰਾ ਪਤੀ ਆ ਰਵਿੰਦਰ ਸਿੰਘ, ਉਹ ਤਾਂ ਵਾਪਸ ਫੇਰ ਪੁਰਤਗਾਲ ਚਲਾ ਜਾਵੇਗਾ ਤੇ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਰੋਕਣ ਟੋਕਣ ਵਾਲਾ ਕੋਈ ਵੀ ਨਹੀਂ ਹੋਵੇਗਾ। ਹੁਣ ਇਹ ਚੀਜ਼ ਦੀ ਪਲੈਨਿੰਗ ਚੱਲਦੀ ਹੈ ਤੇ ਨਵੇਂ ਸਾਲ ਵਾਲੇ ਦਿਨ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਰਵਿੰਦਰ ਨੇ ਪਾਰਟੀ ਤੇ ਜਾਣਾ ਹੈ, ਤਾਂ ਰਵਿੰਦਰ ਪਾਰਟੀ ਤੇ ਚਲਿਆ ਜਾਂਦਾ ਹੈ। ਪਰ ਜੋ ਮਨਦੀਪ ਕੌਰ ਹੁੰਦੀ ਹੈ, ਉਹ ਜਸਮੀਤ ਨੂੰ ਘਰ ਬੁਲਾ ਲੈਂਦੀ ਹੈ। ਘਰ ਬੁਲਾਉਣ ਤੋਂ ਬਾਅਦ ਜੋ ਇਸ ਦੇ ਸੱਸ ਸਹੁਰਾ ਹੁੰਦੇ ਨੇ, ਉਹਨਾਂ ਉੱਤੇ ਇਹ ਹਮਲਾ ਕਰ ਦਿੰਦੇ ਨੇ, ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕੁੱਟਮਾਰ ਕਰਨ ਤੋਂ ਬਾਅਦ ਮਨਜੀਤ ਸਿੰਘ ਦਾ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ ਜਾਂਦਾ ਹੈ ਤੇ ਜੋ ਉਸ ਦੀ ਪਤਨੀ ਗੁਰਮੀਤ ਕੌਰ ਹੁੰਦੀ ਹੈ, ਉਸ ਦਾ ਕਿਸੇ ਚੀਜ਼ ਨਾਲ ਗਲ ਘੁੱਟ ਦਿੱਤਾ ਜਾਂਦਾ ਹੈ। ਦੋਵਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਲੁੱਟ ਦਾ ਰੂਪ ਦੇਣ ਲਈ ਘਰ ਦੇ ਵਿੱਚੋਂ ਸੋਨਾ ਅਤੇ ਨਗਦੀ ਜੋ ਜਸਮੀਤ ਸਿੰਘ ਹੁੰਦਾ ਉਹ ਚੱਕ ਲੈਂਦਾ ਹੈ ਤੇ ਉਸ ਤੋਂ ਬਾਅਦ ਜੋ ਮਨਦੀਪ ਕੌਰ ਹੁੰਦੀ ਹੈ, ਉਸ ਨੂੰ ਇਹ ਉਸ ਦੇ ਕਮਰੇ ਦੇ ਵਿੱਚ ਕੁਰਸੀ ਨਾਲ ਬੰਨ੍ਹ ਦਿੰਦਾ ਤੇ ਇਸ ਦਾ ਮੂੰਹ ਵੀ ਬੰਨ੍ਹ ਦਿੰਦਾ ਤੇ ਘਰੋਂ ਫਰਾਰ ਹੋ ਜਾਂਦਾ ਹੈ। ਇਹਨਾਂ ਨੂੰ ਲੱਗ ਰਿਹਾ ਸੀ ਕਿ ਅਸੀਂ ਇਸ ਕਤਲਕਾਂਡ ਨੂੰ ਲੁੱਟ ਦਾ ਰੂਪ ਦੇ ਦੇਵਾਂਗੇ ਤੇ ਕਿਸੇ ਨੂੰ ਵੀ ਸਾਡੇ ਉੱਤੇ ਸ਼ੱਕ ਨਹੀਂ ਹੋਵੇਗਾ, ਪਰ ਪੁਲਿਸ ਇਸ ਕੇਸ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੀ ਹੈ। ਜੋ ਪੈਸੇ ਇਸ ਘਰ ਦੇ ਵਿੱਚੋਂ ਪੰਤਾਲੀ ਛਿਆਲੀ ਹਜ਼ਾਰ ਰੁਪਈਆ ਇਹਨਾਂ ਨੇ ਲੁੱਟਿਆ ਹੁੰਦਾ, ਉਹ ਵੀ ਜਸਮੀਤ ਤੋਂ ਬਰਾਮਦ ਕੀਤਾ ਜਾਂਦਾ ਤੇ ਜੋ ਸੋਨਾ ਇਸ ਘਰ ਦੇ ਵਿੱਚੋਂ ਗਾਇਬ ਕੀਤਾ ਸੀ, ਉਹ ਵੀ ਜਸਮੀਤ ਸਿੰਘ ਤੋਂ ਬਰਾਮਦ ਕੀਤਾ ਜਾਂਦਾ ਹੈ। ਪੁਲਿਸ ਇਹਨਾਂ ਉੱਤੇ ਕੇਸ ਦਰਜ ਕਰਦੀ ਹੈ, ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਵੇਂ ਇੱਕ ਮਾਂ ਪਿਓ ਨੇ ਸੋਚਿਆ ਕਿ ਸਾਡੇ ਬੇਟੇ ਦਾ ਘਰ ਨਾ ਖਰਾਬ ਹੋ ਜਾਵੇ, ਘਰ ਨਾ ਉੱਜੜ ਜਾਵੇ। ਉਹਨਾਂ ਨੇ ਆਪਣੀ ਨੂੰਹ ਦੀ ਗੱਲ ਲੁਕੋਈ, ਆਪਣੇ ਬੇਟੇ ਨੂੰ ਨਹੀਂ ਦੱਸੀ, ਸਿਰਫ ਇਸੇ ਕਾਰਨ ਕਿ ਘਰ ਨਾ ਉੱਜੜ ਜਾਵੇ। ਪਰ ਉਸ ਗੱਲ ਦਾ ਪੋਜ਼ੀਟਿਵ ਅਸਰ ਹੋਣ ਦੀ ਬਜਾਏ ਨੈਗੇਟਿਵ ਅਸਰ ਹੁੰਦਾ ਹੈ ਤੇ ਜਿਸ ਦੇ ਕਾਰਨ ਮਨਜੀਤ ਸਿੰਘ ਤੇ ਗੁਰਮੀਤ ਕੌਰ ਦੋਨਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈਂਦੇ ਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।